ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਸਵਰਾਜ 855 tractor ਆ, ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਹੈ ਜੀ ਬਾਈ ਜੀ, ਆਪ ਸੁਣਾਓ।
ਠੀਕ ਠਾਕ। ਸਭ ਤੋਂ ਪਹਿਲਾਂ ਬਾਈ ਇਹ 855 ਇਹ ਮਾਡਲ ਕਿਹੜਾ ਜੀ?
ਇਹ 15 ਮਾਡਲ ਹੈ ਜੀ।
2015 ਮਾਡਲ ਆ, ਨੰਬਰ 50 ਆ ਜੀ।
ਹਾਂਜੀ। ਤੇ ਹਾਂਜੀ, ਜਲੰਧਰ ਨੰਬਰ ਹੈ ਜੀ।
ਠੀਕ ਹੈ ਜੀ, PB08 Jalandhar ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ।
ਹਾਂਜੀ ਹਾਂਜੀ।
ਟਾਇਰਾਂ ਦੀ ਗੱਲ ਕਰੀਏ ਜੀ, ਟਾਇਰ ਬਾਈ ਕਿੰਨੇ ਪੈਸੇ ਆ ਇਹਦੇ BKT company ਦੇ?
ਮੂਹਰਲੇ ਹੈਗੇ ਜੀ 60 70 ਪੈਸੇ ਟਾਇਰ ਆ।
ਠੀਕ ਹੈ ਜੀ, ਮਗਰਲੇ ਸੀਏਟ ਦੇ ਆ।
ਹਾਂ, ਮਗਰਲੇ ਸੀਏਟ ਦੇ ਆ।
ਠੀਕ ਹੈ ਜੀ, ਬਾਕੀ ਬਾਈ tractor ਸਾਰਾ ਰੀਜਨਲ ਆ?
ਸਾਰਾ ਰੀਜਨਲ tractor ਹੈ ਜੀ।
ਵੀ ਆਪਣੀ ਫੁੱਲ ਗਾਰੰਟੀ ਆ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਸਾਰਾ tractor ਰੀਜਨਲ ਆ, ਆਪਣੀ ਫੁੱਲ ਗਾਰੰਟੀ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਪੂਰਾ ਵਧੀਆ ਜੀ, ਵਾਹ ਕੇ ਲੈ ਜੇ ਭਰਾ ਕੋਈ ਆਪਣਾ।
ਠੀਕ ਹੈ ਜੀ, ਇੰਜਨ ਗੇਅਰ ਦਾ ਵੀ ਪੂਰਾ ਚੰਗਾ, ਵਾਹ ਕੇ ਚਲਾ ਕੇ ਫੇਰ ਲਿਆ ਸਕਦੇ ਆ ਨਾ।
ਹਾਂਜੀ।
ਸਮਾਨ ਪੂਰਾ ਕਰਕੇ ਦਿਓਗੇ, ਡੰਡਾ ਫੱਟੀ ਛਤਰੀ?
ਡੰਡਾ ਫੱਟੀ ਦਾ ਸਾਰਾ ਲੱਗੂ।
ਜਿਵੇਂ ਆ ਫਾਈਬਰ ਹੁੱਡ ਲੱਗੀ ਆਈ ਮਿਲੂਗਾ?
ਹਾਂਜੀ ਹਾਂਜੀ, ਸਾਰਾ ਕੁਛ ਆਈ।
ਠੀਕ ਹੈ ਜੀ, ਸਾਰਾ ਸਮਾਨ tractor ਦੇ ਨਾਲ ਆਈ ਮਿਲੂਗਾ। ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਚਲਾ ਕੇ ਫੇਰ ਸੌਦਾ ਕਰ ਸਕਦੇ ਹੋ। ਤੇ ਬਾਈ ਇਹਦੀ ਡਿਮਾਂਡ ਕੀ ਆ?
ਇਹਦੀ ਡਿਮਾਂਡ 5,10,000 ਹੈ।
5,10,000 ਰੁਪਿਆ ਡਿਮਾਂਡ ਆ ਬਾਈ, ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ ਕਰੋਗੇ ਮਾਨਤਾਨ?
ਮਾਨਤਾਨ ਕਰਦਾ।
ਠੀਕ ਹੈ ਜੀ, ਫੁੱਲ ਮਾਨਤਾਨ ਕੀਤਾ ਜਾਊਗਾ ਜੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ। ਬਾਈ ਇਹ ਕਿਹੜੇ ਪਿੰਡ ਵਿਕਾਊ ਆ?
ਇਹ ਬੱਡੂਵਾਲ ਪਿੰਡ ਆ, ਧਰਮਕੋਟ ਲਾਗੇ।
ਠੀਕ ਹੈ, ਜ਼ਿਲ੍ਹਾ ਕਿਹੜਾ ਜੀ?
ਮੋਗਾ।
ਨੰਬਰ ਬੋਲ ਦਿਓ।
98766।
ਠੀਕ ਹੈ ਜੀ।
54291।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰ ਦਿਓ ਜੀ।
ਜ਼ਰੂਰ ਕਰਾਂਗੇ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।